ਪਰਿਵਾਰ ਗੁੱਡ ਫਰਾਈਡੇ ਮਨਾਉਣ ਲਈ ਚਰਚ ਗਿਆ ਤਾਂ ਪਿੱਛੋਂ ਘਰ ਦਾ ਕੱਲਾ-ਕੱਲਾ ਸਮਾਨ ਸੜ ਕੇ ਸੁਆਹ ਹੋ ਗਿਆ। ਕੱਪੜਿਆਂ ਤੋਂ ਲੈ ਕੇ ਅਲਮਾਰੀ ਟਰੰਕਾਂ ਤੱਕ, ਕੁਰਸੀਆਂ ਤੋਂ ਲੈ ਕੇ ਬੈੱਡਾਂ ਤੱਕ ਅਤੇ ਸਾਈਕਲਾਂ ਤੋਂ ਲੈ ਕੇ ਮੋਟਰਸਾਈਕਲਾਂ ਤੱਕ ਸਭ ਕੁਝ ਅੱਗ ਨੇ ਆਪਣੀ ਚਪੇਟ 'ਚ ਲੈ ਲਿਆ। ਕੱਲ੍ਹ ਤੱਕ ਚੰਗਾ ਭਲਾ ਦਿਖਣ ਵਾਲਾ ਘਰ ਹੁਣ ਕਾਲਾ ਹੀ ਕਾਲਾ ਨਜ਼ਰ ਆ ਰਿਹਾ ਹੈ।
ਲਿਆਓ ਉਹਨਾਂ ਨੂੰ ਬੁੱਕਾਂ ਲਿਆ ਮੇਰੀਆਂ।
ਉਹ ਲੋੜ ਹੀ ਨਹੀਂ, ਲੋੜ ਨਹੀਂ।
ਮੇਰੀ ਕਿੱਟ ਨੂੰ ਕੋਈ ਹੱਥ ਨਹੀਂ ਲਾਉਂਦਾ, ਮੈਂ ਆਪਣਾ ਸਮਾਨ।
ਚੁੱਪ ਕਰ, ਚੁੱਪ ਕਰ।
ਤੇ ਅੰਮ੍ਰਿਤਸਰ ਦੇ ਪਿੰਡ ਪੂਰੇ ਗਿੱਲ 'ਚ ਬੀਤੀ ਰਾਤ ਅੱਗ ਨੇ ਆਪਣਾ ਕਹਿਰ ਦਿਖਾਇਆ, ਜਦੋਂ ਪੂਰਾ ਪਰਿਵਾਰ ਚਰਚ 'ਚ ਗੁੱਡ ਫਰਾਈਡੇ ਦੀ ਪ੍ਰਾਰਥਨਾ ਲਈ ਗਿਆ ਸੀ ਤੇ ਸਵੇਰੇ ਪਰਿਵਾਰ ਵਾਪਸ ਆਇਆ ਤਾਂ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਪਰਿਵਾਰ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਰੰਜਿਸ਼ ਕਾਰਨ ਉਹਨਾਂ ਦੇ ਘਰ ਨੂੰ ਅੱਗ ਲਾਉਣ ਦੇ ਇਲਜ਼ਾਮ ਲਗਾਏ ਨੇ।
ਕੀ ਗੱਲਬਾਤ ਹੋਈ ਜੀ?
ਮੇਰਾ ਨਾਂ ਰਾਜ ਆ ਤੇ ਪਿੰਡ ਪੂਰੇ ਗਿੱਲ ਆ। ਤੇ ਅਸੀਂ ਤੁਹਾਨੂੰ ਚਰਚ ਵਿੱਚ ਅਸੀਂ ਤੇ ਸਾਰਾ ਦਿਹਾੜੀ ਉੱਥੇ ਰਹੇ ਹਾਂ ਤੇ ਬਾਅਦ ਵਿੱਚ ਹੀ ਰਾਤ ਵੀ ਉੱਥੇ ਰਹਿ ਗਏ। ਤੇ ਇਹਨਾਂ ਨੇ ਸਾਡੇ ਘਰ ਤੜਕੇ ਹੀ ਆਣ ਕੇ ਖੋਲ੍ਹੇ ਬੂਹੇ ਤੇ ਅੰਦਰੋਂ ਦਰਵਾਜ਼ੇ ਸਾਡੇ ਬੰਦ ਆ। ਤੇ ਅਸੀਂ ਰੋਣ ਪਿੱਟਣ ਡਿਆ ਵੀ ਮੈਂ ਬਾਹਰ ਨੂੰ ਭੱਜ ਗਈ, ਮੈਂ ਕਿ ਕੋਈ ਚੀਜ਼ ਲਿਆਉਣੀ ਫੜ ਕੇ ਬੂਹੇ ਖੋਲ੍ਹਨੇ ਆ। ਤੇ ਇਹਨੂੰ ਮੈਂ ਕਹਿੰਦੀ ਅੰਦਰ ਨਾ ਵੜੀ, ਤੂੰ ਨਾ ਵੜੀ, ਕੀ ਅੰਦਰ ਬੰਦੇ ਬੈਠੇ ਜੀ, ਬੰਦੇ ਬੈਠੇ ਜੀ। ਬਸ ਇੰਨੀ ਗੱਲ, ਉੱਤੋਂ ਦੀ ਆਣ ਕੇ ਇਹਨਾਂ ਨੇ ਸਾਡੇ ਦਰਵਾਜ਼ੇ ਭੰਨ ਕੇ ਅੰਦਰ ਬੂਹੇ ਖੋਲ੍ਹ ਕੇ ਇਹਨਾਂ ਨੇ ਸਮਾਨ ਸਾਡੀ ਕੀਤੀ। LCD ਵੀ ਇਹਨਾਂ ਨੇ ਖੜੀ ਆ, ਹੋਰ ਸਮਾਨ ਵੀ ਇਹਨਾਂ ਨੇ ਖੜਿਆ। ਮੁੰਡਿਆਂ ਦੇ ਕੱਪੜੇ ਜਿਹੜੇ ਕਿੱਟਾਂ ਉਹ ਨਹੀਂ ਸਾੜੀਆਂ, ਉਹ ਇਹਨਾਂ ਨੇ ਉਦਾਂ ਚੁੱਕ ਕੇ ਖੜੀਆਂ, ਬਾਕੀਆਂ ਨੂੰ ਸਾਰਿਆਂ ਨੂੰ ਅੱਗ ਲਾ ਦਿੱਤੀ।
ਸਾਰੇ ਘਰ ਨੂੰ ਅੱਗ ਲਾਤੀ?
ਸਾਰੇ ਘਰ ਨੂੰ ਅੱਗ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਧੂ ਹੋਇਆ, ਤੁਹਾਨੂੰ ਹੁਣ ਪਤਾ ਹੀ ਆ ਨਾ ਕਿੰਨਾ ਹੋਇਆ।
ਕੀ ਮੰਗ ਕਰਦੇ ਜੋ?
ਹੁਣ ਜਿੰਨਾ ਮੇਰਾ ਸਮਾਨ ਮੈਨੂੰ ਓਨਾ ਪੂਰਾ ਚਾਹੀਦਾ।
ਦਰਅਸਲ ਪਰਿਵਾਰ ਦਾ ਇਲਜ਼ਾਮ ਹੈ ਕਿ ਘਰ ਨੂੰ ਅੱਗ ਲਾਉਣ ਵਾਲੇ ਪਰਿਵਾਰ ਦੀ ਧੀ ਨੂੰ ਉਹਨਾਂ ਦਾ ਬੇਟਾ ਕੱਢ ਕੇ ਲੈ ਗਿਆ ਸੀ ਅਤੇ ਬਾਅਦ 'ਚ ਦੋਵਾਂ ਨੇ ਵਿਆਹ ਕਰਵਾ ਲਿਆ ਸੀ, ਜਿਸ ਦੀ ਰੰਜਿਸ਼ ਕਾਰਨ ਹੁਣ ਕੁੜੀ ਵਾਲਿਆਂ ਨੇ ਉਹਨਾਂ ਦੇ ਘਰ ਨੂੰ ਨਾ ਸਿਰਫ ਅੱਗ ਲਾਈ, ਸਗੋਂ ਘਰ ਅੰਦਰ ਲੱਗੀ LED, cash ਅਤੇ ਹੋਰ ਗਹਿਣਾ ਗੱਟਾ ਲੈ ਕੇ ਫਰਾਰ ਹੋ ਗਏ।
ਸਾਨੂੰ ਸ਼ੱਕ ਪਿਆ ਕਿ ਅਸੀਂ ਇਹ ਕੁਝ ਹੈਗਾ ਅੰਦਰ, ਜਿਹੜੇ ਚਿਟਕਣੀਆਂ ਮਾਰ ਕੇ ਬੈਠੇ ਆ। ਫਿਰ ਅਸੀਂ ਕੋਸ਼ਿਸ਼ ਕੀਤੀ, ਅਸੀਂ ਦੂਜੇ ਬੰਨੇ ਦੀ ਚੜ੍ਹ ਕੇ ਕੋਠੇ ਤੇ ਚੜ੍ਹੇ ਮੌਂਟੀ ਤੇ, ਤੇ ਮੌਂਟੀ ਤੇ ਚੜ੍ਹ ਕੇ ਵੇਖਿਆ ਬੂਹਾ ਖੁੱਲ੍ਹਾ, ਸ਼ੀਸ਼ੇ ਟੁੱਟੇ, ਜਿਹਦੇ ਵਿੱਚ ਉਹਦੇ ਦਾਖਲ ਹੋਏ। ਦਾਖਲ ਹੋ ਕੇ ਇਹਨਾਂ ਨੇ ਅੰਦਰੋਂ ਅੱਗ ਲਾ ਕੇ ਸਾਰੇ ਬੈੱਡ, ਅਲਮਾਰੀਆਂ ਸਾਰੀਆਂ ਉਹਨਾਂ ਨੇ ਖੋਲ ਖੋਲ ਕੇ, ਵਿੱਚ ਉਹਨਾਂ ਦਾ ਰਾਡ ਆ ਸੱਬਲ, ਉਹਦੇ ਨਾਲ ਉਹਨਾਂ ਨੇ ਪੱਟਿਆ। ਪੱਟ ਕੇ ਫਿਰ ਉਹਨਾਂ ਦੇ ਮੇਰੇ ਕੈਸ਼ ਹੀ ਕਿੱਟ 'ਚ, ਜੋ ਮੇਰਾ ਬਰੀਫ ਕੇਸ ਸਮਾਨ, LCD ਵਗੈਰਾ ਲਾਹ ਕੇ ਲੈ ਗਏ ਆ।
ਘਰ ਦਾ ਸਾਰਾ ਸਮਾਨ?
ਸਾਰਾ ਹੀ ਸਮਾਨ।
ਸਾਰਾ ਸਾੜਤਾ?
ਸਾਰਾ ਸਾੜਤਾ ਜੀ, ਸਾਰਾ। ਕੋਈ ਇੱਕ ਚੀਜ਼ ਨਹੀਂ ਹੋਈ। ਕੱਲੇ ਕੱਲੇ ਕੱਪੜੇ ਨੂੰ ਮੋਟਰਸਾਈਕਲ ਤੇ ਸਾਈਕਲ, ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈੱਡਾਂ ਨੂੰ ਖੋਲ ਖੋਲ ਕੇ ਲੰਬਾਰੀਆਂ ਵਿੱਚ ਅੱਗ ਲਾ ਕੇ ਗਏ ਆ।
ਕੀ ਪੁਰਾਣੀ ਰੰਜਿਸ਼ ਸੀ ਕੋਈ ਜੀ?
ਸਰ ਜੀ, ਉਹ ਪੁਰਾਣੀ ਰੰਜਿਸ਼ ਜੀ, ਹਾਂਜੀ।
ਕੀ ਕੌਣ ਬੰਦੇ ਆ?
ਉਹਨਾਂ ਦੇ ਮਤਲਬ ਮੁੰਡੇ ਜਿਹੜੇ ਉਹਦੀ ਭੈਣ ਕੱਢ ਕੇ ਖੜੀ ਸੀ ਮੇਰੇ ਬੇਟੇ ਨੇ, ਉਹ ਉਹਨਾਂ ਦੀ ਸ਼ਾਦੀ ਹੋ ਗਈ ਆ, ਉਹ ਕੋਰਟ ਮੈਰਿਜ ਉਹਨਾਂ ਦੀ ਹੋ ਚੁੱਕੀ ਆ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਉਹ ਮੁੰਡਾ ਜੇਲ੍ਹ ਚੋਂ ਆਇਆ, ਆਣ ਕੇ ਉਹਨੇ ਇਹ ਤੁਰੰਤ ਹੀ ਕੰਮ ਕੀਤਾ।
ਉਧਰ ਚੌਂਕੀ ਇੰਚਾਰਜ ਸੁਖਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਜਾਂਚ ਉਪਰੰਤ ਬਣਦੀ ਕਾਰਵਾਈ ਕੀਤੀ ਜਾਵੇਗੀ।
ਤੇ ਜੀ।
ਇਹ ਪਿੰਡ ਸਾਡਾ ਭੂਰੇ ਗਿੱਲ ਦੀ ਵਾਰਦਾਤ ਆ ਜੀ। ਅਸੀਂ ਸਵੇਰੇ ਚੌਂਕੀ ਜੀ, ਸਾਨੂੰ ਪਿੰਡ ਤੋਂ ਟੈਲੀਫੋਨ ਆਇਆ ਸੀ ਵੀ ਇੱਥੇ ਕਿਸੇ ਦੇ ਘਰ ਨੂੰ ਅੱਗ ਲੱਗੀ ਆ। ਜਿੱਥੇ ਅਸੀਂ ਮੌਕੇ ਤੇ ਗਏ, ਉੱਥੇ ਜਾ ਕੇ ਵੇਖਿਆ ਵੀ ਸਾਡੇ ਜਾਂਦਿਆਂ ਨੂੰ ਜਿਹੜੀ ਅੱਗ ਆ ਉਹ ਫਾਇਰ ਬ੍ਰਿਗੇਡ ਨੇ ਬੁਝਾ ਦਿੱਤੀ ਸੀ। ਵਿਲਸਨ ਮਸੀਹ ਦੇ ਘਰ ਅੱਗ ਲੱਗੀ ਆ ਤੇ ਉੱਥੇ ਉਹਨਾਂ ਨੂੰ ਕਿਹਾ ਵੀ ਲਿਆਓ ਤੁਸੀਂ ਕਾਰਵਾਈ ਕਰੋ, ਪਰ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਕੋਈ ਦਰਖਾਸਤ ਦਿੱਤੀ ਆ। ਕਹਿੰਦੇ ਅਸੀਂ ਬਾਅਦ ਚ ਆਣ ਕੇ ਮਤਲਬ ਬਿਆਨ ਦੇ ਦੇਵਾਂਗੇ ਤੇ ਕਾਰਵਾਈ ਕਰਵਾਵਾਂਗੇ।
ਹਾਲਾਂਕਿ ਪੀੜਤ ਪਰਿਵਾਰ ਪੁਰਾਣੀ ਰੰਜਿਸ਼ ਦੇ ਇਲਜ਼ਾਮ ਲਗਾ ਰਿਹਾ ਹੈ ਅਤੇ ਦੋਸ਼ੀ ਕੁੜੀ ਵਾਲਿਆਂ ਨੂੰ ਦੱਸ ਰਿਹਾ ਹੈ, ਪਰ ਪੁਲਿਸ ਇਸ ਮਾਮਲੇ ਦੀ ਜਾਂਚ ਕਿਸ ਐਂਗਲ ਤੋਂ ਕਰਦੀ ਹੈ ਅਤੇ ਦੋਸ਼ੀ ਕੌਣ ਨਿਕਲਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.